ਆ ਚੱਲ ਕੇ
ਓਏ ਆਪ ਦੇ ਵਿੱਚ ਚੱਲਾਂਗੇ।
ਪੁੱਛਦਾ ਸੀ ਨਾ ਉਦੋਂ।
ਹਾਂਜੀ।
ਕਿਹਦਾ ਵਿਆਹ ਵਾ?
ਹਾਂ।
ਪੁੱਛਿਆ ਨਾ ਹਾਜ਼ਰ ਖੜੇ ਨੇ।
ਕਿਹਦਾ ਵਿਆਹ ਦੱਸਦਾ ਸੀ?
ਕਿਹਦਾ ਵਿਆਹ ਹੈ?
ਸਾਡਾ ਇਹ ਪੈਲਸ।
ਪੈਸੇ ਮਾਲਕ ਕੋਲ ਲੈ ਕੇ ਚੱਲੋ, ਪੁੱਛੋ।
ਨਹੀਂ
ਮਾਲਕ ਤਾਂ ਹੈ ਨਹੀਂ ਆ ਕਹਿੰਦਾ।
ਐ ਚੰਗੀ ਤਰ੍ਹਾਂ ਪਾਇਲ ਦਾ ਆਇਓ ਭਰਾ, ਜਾਓ ਯਾਰ ਸੋਰੀਆ ਫੜੀ ਆ ਆ ਦੋ ਹਜ਼ਾਰ ਰੁਪਇਆ ਤੂੰ ਕਾਹਦੇ? ਮਾਲਕ ਨਹੀਂ ਤੁਹਾਡਾ ਇੱਥੇ? ਓਏ ਸੋਨੂੰ, ਇੱਕ ਮਿੰਟ ਰੁਕ ਜਾਓ ਯਾਰ। ਉਹ ਬੋਲ ਲੈਣਾ ਉਹ ਮੈਂ ਦੱਸ ਦਿੰਦਾ, ਉਹ ਚੁੱਪ ਤਾਂ ਕਰ ਜਾ ਹੁਣ, ਤੂੰ ਰੌਲਾ ਬਾਹਲਾ ਪਾਉਣਾ। ਬਾਈ ਜੀ, ਆ ਦੋ ਹਜ਼ਾਰ ਦੇ ਬੰਦੇ ਨੇ ਬਣਾਉਟੀ ਨੋਟ ਮੁੰਡੇ ਦੀ ਝੋਲੀ 'ਚ ਪਾ ਕੇ ਵਿਆਹ ਵਾਲੇ ਦੇ, ਤੇ ਪੰਜ ਪੰਜ ਸੌ ਦੇ ਅਸਲੀ ਨੋਟ ਚੱਕ ਲਏ। ਜਦੋਂ ਅਸੀਂ ਪੁੱਛਿਆ ਤੂੰ ਕੀ ਕਰਦਾ, ਕਹਿੰਦਾ ਮੈਂ ਨੋਟ ਤੋੜਨ ਦੇਖਿਆ ਤੇ ਨੋਟ ਆ ਜਾਲੀ ਆ। ਇਹ ਬੰਦਾ ਕਹਿੰਦਾ ਕਿਹੜਾ ਪਿੰਡ ਤੇਰਾ? ਆਹ ਸੋਧੀ ਦਾ। ਇਹ ਸੋਧੀ ਦੇ ਬਾਅਦ ਆਦੇ ਤੇਰੇ ਪਿੰਡ ਵਾਲੇ ਸਾਦੇ ਇੱਥੇ। ਇਹ ਕਹਿੰਦਾ ਮੇਰਾ ਸਵੱਦੀ ਪਿੰਡ ਆ, ਗੁੜਿਆਂ ਦੇ ਕੋਲ ਜਿਹੜੀ ਸਵੱਦੀ ਆ, ਉੱਥੇ ਹੀ ਵਿਆਹ ਵਾ ਸਿਮਰ ਪੈਲਸ ਦੇ ਵਿੱਚ। ਅਸੀਂ ਡੱਲੇ ਤੋਂ ਬਰਾਤ ਆਏ ਆ, ਸਾਡਾ ਮੁੰਡਾ ਵਾ। ਤੇ ਆਹ ਚੋਰ ਇਹੋ ਜਿਹੇ ਜਿਹੜੇ ਠੱਗੀਆਂ ਮਾਰਦੇ ਫਿਰਦੇ, ਆਪਾਂ ਨੂੰ ਖਿਆਲ ਰੱਖਣਾ ਚਾਹੀਦਾ। ਚਿ- ਚਿੱਟੇ ਵਾਲਾ ਤੋਂ ਨਾ ਨਾ ਬਾਈ, ਪੁੱਛਦੇ ਆ ਤੇਰਾ, ਦੇਖਦੇ ਆ।
ਮੂੰਗਫਲੀ ਵਾਲਾ ਤਾਂ ਹੈਗਾ ਨਾ।
ਆ ਚਿੱਟੇ ਵਾਲਾ ਮੁੰਡੇ ਜਿਹੜਾ ਇੱਥੇ ਕਹਿੰਦਾ।